ਨਗਰਪਾਲਿਕਾ ਚੋਣਾਂ ਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਅਤੇ ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ GURDASPUR ਹਲਕਾ ਦੀਨਾਨਗਰ ਵਿੱਚ ਅਕਾਲੀ ਦਲ ਦੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਭਾਜਪਾ ਦੇ ਐਸਸੀ ਮੋਰਚਾ ਦੇ ਪੰਜਾਬ ਸਕੱਤਰ ਰਵੀ ਇੰਦਰ ਮੋਹਨ ਆਪਣੇ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ। ਇਸ ਮੌਕੇ ਅਕਾਲੀ ਦਲ ਸਾਬਕਾ ਮੰਤਰੀ ਮਜੀਠੀਆ ਨੇ ਦਿੱਲੀ ਵਿੱਚ ਹੋਈ ਹਿੰਸਾ ਦਾ ਜ਼ਿੰਮੇਵਾਰ ਕੇਂਦਰ ਸਰਕਾਰ ਨੂੰ ਦੱਸਿਆ ਅਤੇ ਕਿਹਾ ਕਿ ਦੀਪ ਸਿੱਧੂ ਨੂੰ ਭਾਜਪਾ ਦਾ ਵਰਕਰ ਹੈ, ਜਿਸ ਦੀਆਂ ਫੋਟੋਆਂ ਭਾਜਪਾ ਆਗੂਆਂ ਦੇ ਨਾਲ ਵਾਇਰਲ ਹੋ ਰਹੀਆਂ ਹਨ ਅਤੇ ਉਹਨਾਂ ਕਿਹਾ ਕਿ ਸਨੀ ਦਿਓਲ ਆਪਣਾ ਸਟੈਂਡ ਵੀ ਸਪਸ਼ਟ ਕਰਨ ਦੀ ਬਜਾਏ ਕਿਸਾਨਾਂ ਦੀ ਹਮਾਇਤ ਦੀ ਗੱਲ ਕਰਨ।
ਸਹਾਇਕ ਅਬਜ਼ਰਵਰ ਦੇ ਤੌਰ ਤੇ ਹਰਮੀਤ ਸਿੰਘ ਜੀ ਸੰਧੂ ਆਏ ਨੇ। ਬੜੇ ਸਿਆਣੇ ਤੇ ਸੂਝਵਾਨ ਇਹ ਮਾਝੇ ਦੇ ਉੱਥੇ ਲੀਡਰ ਨੇ, ਤਿੰਨ ਵਾਰ ਐਮਐਲਏ ਬਣੇ ਨੇ।
ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਨੇ ਕਿਹਾ ਕਿ ਨਗਰਪਾਲਿਕਾ ਚੋਣਾਂ ਨੂੰ ਲੈ ਕੇ ਵਰਕਰਾਂ ਵਿੱਚ ਕਾਫੀ ਉਤਸ਼ਾਹ ਹੈ ਅਤੇ ਦੀਨਾਨਗਰ ਵਿੱਚ ਸਾਰੇ ਵਾਰਡਾਂ ਤੋਂ ਸ਼੍ਰੋਮਣੀ ਅਕਾਲੀ ਦਲ ਤੱਕੜੀ ਦੇ ਚੋਣ ਨਿਸ਼ਾਨ ਤੇ ਚੋਣ ਲੜੇਗਾ ਅਤੇ ਭਾਜਪਾ ਨੂੰ ਛੱਡ ਅਕਾਲੀ ਦਲ ਵਿੱਚ ਸ਼ਾਮਲ ਹੋਏ ਆਗੂਆਂ ਦਾ ਅਕਾਲੀ ਦਲ ਵਿੱਚ ਸਵਾਗਤ ਕੀਤਾ।
ਬੰਦੀ ਇਕੱਤਰ ਹੋ ਕੇ ਦੀਨਾਨਗਰ ਹਲਕਾ, ਜਿਹੜਾ ਲੰਮੇ ਸਮੇਂ ਤੋਂ ਗੱਠਜੋੜ ਜਦ ਚੱਲਦਾ ਸੀ, ਇੱਥੋਂ ਕੈਂਡੀਡੇਟ ਗੱਠਜੋੜ ਵਾਲੇ ਲੜਾਉਂਦੇ ਸਨ, ਮਗਰ ਪਹਿਲੀ ਵਾਰੀ ਇੱਥੇ ਪੰਦਰਾਂ ਵਾਰਡਾਂ ਹੁਣ ਤੱਕੜੀ ਚੋਣ ਨਿਸ਼ਾਨ ਤੇ ਸ਼੍ਰੋਮਣੀ ਅਕਾਲੀ ਦਲ ਲੜਨ ਲੱਗਿਆ। ਉਹਦੀ ਸ਼ੁਰੂਆਤ, ਦਫ਼ਤਰ ਦਾ ਉਦਘਾਟਨ ਅੱਜ ਇੱਥੇ ਕਰਨ ਵਾਸਤੇ ਸਾਰੀ ਜਥੇਬੰਦੀ ਆਈ ਹੈ। ਔਰ ਮੈਂ ਇਹ ਮਹਿਸੂਸ ਕਰਦਾ ਕਿ ਲੋਕ ਇੱਕ ਨਵੀਂ ਓਪਰਚੁਨਿਟੀ, ਇੱਕ ਨਵੀਂ ਸੋਚ ਨੂੰ ਮੌਕਾ ਦੇਣਗੇ, ਕਿਉਂਕਿ ਦੋਵੇਂ ਪਾਰਟੀਆਂ, ਚਾਹੇ ਉਹ ਭਾਜਪਾ ਹੈ ਤੇ ਚਾਹੇ ਕਾਂਗਰਸ ਹੈ, ਲੰਮਾ ਸਮਾਂ ਇਸ ਇਲਾਕੇ ਦੀ ਨੁਮਾਇੰਦਗੀ ਕੀਤੀ ਹੈ, ਮਗਰ ਜੋ ਇਲਾਕੇ ਦਾ ਹਾਲ ਹੈ, ਪੰਦਰਾਂ ਸਾਲ ਇਥੋਂ ਸਤਿਕਾਰਯੋਗ ਭੈਣ ਜੀ ਅਰੁਣਾ ਜੀ ਵਜ਼ੀਰ ਵਜ਼ੀਰ ਵੀ ਹੁਣ ਨੇ, ਪਹਿਲਾਂ ਐਮਐਲਏ ਵੀ ਰਹੇ ਆ, ਮਗਰ ਅਫਸੋਸ ਨਾਲ ਕਹਿਣਾ ਪੈਂਦਾ ਇੱਕ ਸਕੂਲ ਨਵਾਂ ਨਹੀਂ, ਇੱਕ ਕਾਲਜ ਨਵਾਂ ਨਹੀਂ। ਹਸਪਤਾਲ ਦਾ ਹਾਲ ਦੇਖ ਲਓ ਜਾ ਕੇ, ਦੂਰ ਤਾਂ ਜਾਣ ਦੀ ਲੋੜ ਨਹੀਂ, ਆ ਬੱਤੀ ਦਾ ਹੀ ਹਾਲ ਵੇਖ ਲਓ, ਇੱਕ ਵੀ ਬੱਤੀ ਸ਼ਹਿਰ 'ਚ ਚੱਲਦੀ ਨਹੀਂ। ਔਰ ਜਿਸ ਤਰੀਕੇ ਦੇ ਬਿਜਲੀ ਦੇ ਜੋ ਰੇਟ ਹੋਇਆ ਜਾਂ ਹੁਣ ਵੀ ਕੱਟ ਲੱਗਿਆ, ਔਰ ਲੋਕਾਂ ਨੂੰ ਜੋ ਵਾਅਦੇ ਹੋਏ ਸਨ, ਚਾਹੇ ਉਹ ਆਟੇ ਦਾਲ ਦੇ ਆ, ਚਾਹੇ ਘਰ ਘਰ ਨੌਕਰੀ ਦੇ ਆ, ਚਾਹੇ ਉਹ ਕਰਜ਼ਾ ਮਾਫੀ ਦੇ ਆ, ਚਾਹੇ ਉਹ ਇਕਵੰਜਾ ਹਜ਼ਾਰ ਸ਼ਗਨ ਸਕੀਮ ਦੇ ਆ, ਚਾਹੇ ਉਹ ਬੁਢਾਪਾ ਪੈਨਸ਼ਨ ਦੋ ਹਜ਼ਾਰ ਰੁਪਏ ਕਰਨੀ ਸੀ, ਇਹ ਸਾਰੀ ਗੱਲਾਂ ਦੇ ਸਵਾਲ ਲੋਕਾਂ ਨੇ ਉਹਨਾਂ ਨੂੰ ਪੁੱਛਣੇ ਆ, ਕਿਉਂਕਿ ਚਾਰ ਸਾਲ ਸਰਕਾਰ ਦੇ ਪੂਰੇ ਹੋ ਗਏ ਆ, ਅਖੀਰਲਾ ਸਾਲ ਆ, ਪੁੱਠੀ ਗਿਣਤੀ ਸ਼ੁਰੂ ਆ ਤੇ ਕੰਮ ਕਾਂਗਰਸ ਪਾਰਟੀ ਦਾ ਜਦ ਵਜ਼ੀਰ ਦਾ ਹੀ ਜ਼ੀਰੋ ਹੈ ਤੇ ਬਾਕੀ ਪਾਰਟੀ ਦੇ ਕੀ ਹਾਲ ਹੈ ਤੁਹਾਡੇ ਸਾਹਮਣੇ। ਉਹ
ਮੌਕੇ ਭਾਜਪਾ ਦੇ ਐਸਸੀ ਮੋਰਚਾ ਦੇ ਪੰਜਾਬ ਸਕੱਤਰ ਰਵੀ ਮੋਹਨ ਆਪਣੇ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ। ਇਸ ਮੌਕੇ ਉਹਨਾਂ ਕਿਹਾ ਕਿ ਵਿਰੋਧੀ ਅਤੇ ਲੋਕ ਮਾਰੂ ਨੀਤੀਆਂ ਤੋਂ ਤੰਗ ਆ ਕੇ ਅਕਾਲੀ ਦਲ ਵਿੱਚ ਸ਼ਾਮਲ ਹੋਏ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਪਾਰਟੀ ਦੀ ਮਜ਼ਬੂਤੀ ਲਈ ਦਿਨ ਰਾਤ ਕੰਮ ਕਰਾਂਗੇ। GURDASPUR ਤੋਂ ਜਗਰੂਪ ਕੁਲੇਰ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਰਵੀ ਮੋਹਨ, ਸੂਬਾ ਸਕੱਤਰ ਸੀ ਜੀ ਭਾਜਪਾ ਐਸਸੀ ਮੋਰਚਾ ਪੰਜਾਬ ਦਾ। ਜਦੋਂ ਮੈਂ ਦੇਖਿਆ ਕਿ ਭਾਰਤੀ ਜਨਤਾ ਪਾਰਟੀ ਸਾਡੀ ਸੂਬੇ ਦੀ ਭਾਈਚਾਰਕ ਸਾਂਝ ਨੂੰ ਤੋੜ ਰਹੀ ਹੈ, ਮੈਂ ਆਪਣੇ ਮਨ ਚੋਂ ਜਿਹੜਾ ਇਸ ਦਾ ਰੋਸ਼ ਕਰਦਿਆਂ ਹੋਇਆ ਮੈਂ ਕਿਹਾ ਕਿ ਜਿੱਦਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਜੀ ਨੇ ਜਦੋਂ ਮੁੱਖ ਮੰਤਰੀ ਸੀ, ਭਾਈਚਾਰਕ ਸਾਂਝ ਬਣਾ ਕੇ ਰੱਖੀ ਸੀ, ਹਿੰਦੂ ਸਿੱਖ ਏਕਤਾ, ਦਲਿਤਾਂ ਦਾ ਵੀ ਮਾਣ ਸੀ। ਹੁਣ ਭਾਜਪਾ ਦੇ ਵਿੱਚ ਉਹ ਵਾਲਾ ਜਿਹੜਾ ਹੈ ਉਹ ਏਜੰਡਾ ਨਹੀਂ ਹੈ। ਇਹਨੂੰ ਮੈਂ ਸੋਚਦਿਆਂ ਹੋਇਆਂ ਜਿਹੜਾ ਹੈ ਉਹ ਅੱਜ ਭਾਜਪਾ ਨੂੰ ਅਲਵਿਦਾ ਕਹਿ ਦਿੱਤਾ ਹੈ। ਨਾਲੇ ਮੈਂ ਜਿਵੇਂ ਤੁਹਾਨੂੰ ਪਤਾ ਹੈ, ਇੱਥੇ ਦੋਦਮਾ ਕਾਲਜ ਹੈ, ਹਾਈ ਕਮਾਂਡ ਤੱਕ ਸੂਬੇ ਦੀ ਸਰਕਾਰ ਨੇ ਬੰਦ ਕੀਤਾ ਕਾਲਜ, ਜੋ ਕਿ ਦਲਿਤਾਂ ਦਾ ਕਾਲਜ ਸੀ। ਦਲਿਤਾਂ ਦੇ ਕਾਲਜ ਨੂੰ ਚਾਲੂ ਕਰਾਉਣ ਵਾਸਤੇ, ਜਿੱਥੇ ਸਾਡੀਆਂ ਬੱਚੀਆਂ ਨੂੰ ਨਾਲੇ ਤੇ ਵਜ਼ੀਫਾ ਮਿਲਦਾ ਸੀ, ਨਾਲੇ ਡਿਗਰੀਆਂ ਮਿਲਦੀਆਂ ਸੀ, ਮੈਂ ਸੈਂਟਰ ਸਰਕਾਰ ਤੱਕ ਅਪਰੋਚ ਕੀਤੀ ਤੇ ਬੜੇ ਅਫਸੋਸ ਦੀ ਇਹ ਗੱਲ ਰਹੀ ਕਿ ਉੱਪਰ ਸਾਡੀ ਸਰਕਾਰ ਹੋਵੇ, ਭਾਰਤ ਸਰਕਾਰ ਸਾਡੀ ਹੋਵੇ ਤੇ ਕਾਲਜ ਅਸੀਂ ਸ਼ੁਰੂ ਨਹੀਂ ਕਰਾ ਸਕੇ। ਇਸ ਲਈ ਆਪਣੇ ਭਾਈਚਾਰੇ ਨੂੰ ਮੈਂ ਕੋਈ ਕੀ ਮੂੰਹ ਦਿਖਾਉਂਦਾ ਕਿ ਮੈਂ ਵੀ ਇੱਕ ਬੀਜੇਪੀ ਦਾ ਆਗੂ ਹਾਂ।
ਕਿੰਨੇ ਸਾਥੀ ਨਾਲ ਸ਼ਾਮਲ ਹੋਏ ਤੁਸੀਂ ਪਾਰਟੀ? ਕਿੰਨੇ ਕਿੰਨੇ ਸਾਥੀ ਲੈ ਕੇ ਸ਼ਾਮਲ ਹੋਏ ਅਕਾਲੀ ਦਲ ਚ?
ਹਾਂਜੀ, ਅੱਜ ਮੈਂ ਆਪਣੇ ਲਗਭਗ ਢਾਈ ਸੌ ਸਾਥੀ ਲੈ ਕੇ ਸ਼ਾਮਲ ਹੋਇਆ ਹਾਂ। ਉਹਦੇ ਵਿੱਚ ਜਿਹੜੇ ਅਹੁਦੇਦਾਰ ਵੀ ਨੇ, ਦਸ ਬਾਰਾਂ ਅਹੁਦੇਦਾਰ ਨੇ, ਤੇ ਹੋਰ ਵੀ ਆਗਾਮੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਉਹ ਮੈਂ ਆਪਣੇ ਜਿਹੜੇ ਦੀਨਾਨਗਰ ਹਲਕੇ ਦੇ ਵਿੱਚ ਅਹੁਦੇਦਾਰ ਸਾਹਿਬਾਨ ਨੇ, ਪੰਚ ਸਰਪੰਚ ਨੇ ਜਾਂ ਵੱਖ-ਵੱਖ ਮੰਡਲਾਂ ਦੇ ਵਿੱਚ ਜਿਹੜੇ ਅਹੁਦੇਦਾਰ ਨੇ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਾਂਗਾ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਾਂਗਾ।
Audio Jungle.